ਸਬਸਕ੍ਰਾਈਬ ਰੈੱਡ ਲਾਲ ਕਲਰ ਵਿੱਚ ਔਰ ਇਹਦੇ ਦੁਆਲੇ ਇੱਕ ਸਰਕਲ ਲੱਗ ਰਿਹਾ ਹੈ, ਤੁਸੀਂ ਇਸ ਨੂੰ ਪ੍ਰੈਸ ਕਰਨਾ ਹੈ ਔਰ ਉਸ ਤੋਂ ਬਾਅਦ ਦੂਸਰੇ ਪਾਸੇ ਜਿਹੜੀ ਬੈਲ ਹੈ, ਉਹਦੇ ਦੁਆਲੇ ਸਰਕਲ ਲੱਗ ਰਿਹਾ ਹੈ। ਤੁਸੀਂ ਜਿੱਥੇ ਸਰਕਲ ਲੱਗ ਰਿਹਾ ਹੈ ਇੱਕ, ਤੁਸੀਂ ਉਸ ਨੂੰ ਪ੍ਰੈਸ ਕਰਨਾ ਹੈ ਔਰ ਫਿਰ ਆਲ ਤੇ ਪ੍ਰੈਸ ਕਰਨਾ ਹੈ ਔਰ ਇਸ ਦੇ ਨਾਲ ਤੁਹਾਡਾ ਨੋਟੀਫਿਕੇਸ਼ਨ ਜਿਹੜੀ ਹੈ ਆਲ ਔਨ ਹੋ ਜਾਣਗੀਆਂ। Thank you very much.
ਦੇਸਾਂ ਪਰਦੇਸਾਂ ਵਿੱਚ ਵੱਸਦੇ ਹੋਏ ਪੰਜਾਬੀਓ, ਲਓ ਮੈਂ ਹਾਜ਼ਰ ਹਾਂ ਤੁਹਾਡੀ ਸੁਖ ਗਰੇਵਾਲ, ਯਾਨੀ ਕਿ ਸੁਖਵਿੰਦਰ ਕੌਰ ਗਰੇਵਾਲ, randhawa paramjit YouTube channel ਦੇ ਉੱਤੇ। ਜਿਵੇਂ ਤੁਸੀਂ ਮੇਰੀਆਂ ਪਹਿਲਾਂ ਇਸ ਚੈਨਲ ਦੇ ਉੱਤੇ ਵੀਡੀਓਜ਼ ਦੇਖੀਆਂ ਤੇ ਬਹੁਤ ਮਾਣ ਦਿੱਤਾ, ਪਿਆਰ ਦਿੱਤਾ, ਸਤਿਕਾਰ ਦਿੱਤਾ, ਮੈਨੂੰ ਹੌਸਲਾ ਦਿੱਤਾ। ਇਸੇ ਤਰ੍ਹਾਂ ਅੱਜ ਮੈਂ ਕੁਝ ਨਵਾਂ ਹੀ ਅੰਦਾਜ਼ ਲੈ ਕੇ ਆ ਰਹੀ ਹਾਂ ਆਪਣੇ ਸੱਭਿਆਚਾਰ ਦਾ, ਤੇ ਤੁਸੀਂ ਸਾਰਿਆਂ ਨੇ ਦੇਖਣਾ। ਪਰ ਪਲੀਜ਼ ਇੱਕ ਗੱਲ ਨਾ ਭੁੱਲਣਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ। ਤੇ ਆਓ ਆਪਾਂ ਸਾਰੇ ਦੇਸਾਂ ਦੇ ਪਰਦੇਸਾਂ ਦੇ ਜਿੰਨੇ ਵੀ ਸਾਡੇ ਪੰਜਾਬੀ ਆ, ਤੇ ਆਓ ਦੇਖਦੇ ਹਾਂ ਇਸ ਨਵੀਂ ਵੀਡੀਓ ਨੂੰ ਇਸ ਚੈਨਲ ਦੇ ਉੱਤੇ, ਤੇ ਉਸੇ ਤਰ੍ਹਾਂ ਪਿਆਰ ਦਿਓਗੇ ਮੈਨੂੰ ਲੱਗਦਾ ਹੈ ਤੁਸੀਂ। ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਗੋਹਾ ਚੁੱਕਣ ਲਾ ਦੇਣਗੇ ਵੇ, ਮੈਨੂੰ ਗੋਹਾ, ਮੈਨੂੰ ਗੋਹਾ ਕੂੜਾ ਕਰਨਾ ਲਾ ਦੇਣਗੇ ਵੇ, ਮੈਨੂੰ ਗੋਹਾ ਕੂੜਾ, ਮੈਨੂੰ ਗੋਹਾ ਕੂੜਾ ਕਰਨਾ ਲਾ ਦੇਣਗੇ ਵੇ, ਮੈਨੂੰ ਗੋਹਾ ਕੂੜਾ। ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਰੋਟੀਆਂ, ਮੈਨੂੰ ਰੋਟੀਆਂ ਪਕਾਵਣ, ਮੈਨੂੰ ਰੋਟੀਆਂ ਪਕਾਵਣ ਲਾ ਦੇਣਗੇ ਜੀ, ਮੈਨੂੰ ਰੋਟੀਆਂ, ਮੈਨੂੰ ਰੋਟੀਆਂ ਪਕਾਵਣ ਲਾ ਦੇਣਗੇ, ਮੈਨੂੰ ਸਾਗ, ਮੈਨੂੰ ਸਾਗ ਬਣਾਵਣ ਲਾ ਦੇਣਗੇ ਵੇ, ਮੈਨੂੰ ਸਾਗ। ਉਹ ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਓਏ ਜੱਟਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਬਾਹਮਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਬਾਹਮਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਖੀਰ ਪੂੜੇ ਖਿਲਾ ਦੇਣਗੇ, ਮੈਨੂੰ ਖੀਰ, ਮੈਨੂੰ ਰੱਜ ਕੇ ਖੀਰ ਖਿਲਾ ਦੇਣਗੇ ਵੇ, ਮੈਨੂੰ ਰੱਜ ਕੇ, ਮੈਨੂੰ ਰੱਜ ਕੇ ਖੀਰ ਖਿਲਾ ਦੇਣਗੇ, ਮੈਨੂੰ ਰੱਜ ਕੇ। ਬਾਹਮਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਬਾਹਮਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਹਾਏ ਮੋਚੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਹਾਏ ਮੋਚੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਓਏ ਮੋਚੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਮੈਨੂੰ ਜੁੱਤੀਆਂ ਗੰਢਣ ਲਾ ਦੇਣਗੇ ਵੇ ਮੈਨੂੰ ਜੁੱਤੀਆਂ, ਮੈਨੂੰ ਜੁੱਤੀਆਂ ਗੰਢਣ ਲਾ ਦੇਣਗੇ ਵੇ ਮੈਨੂੰ ਜੁੱਤੀਆਂ, ਮੈਨੂੰ ਜੁੱਤੀਆਂ ਹੀ ਗੰਢਣ ਲਾ ਦੇਣਗੇ ਵੇ ਮੈਨੂੰ ਉਹ ਜੁੱਤੀਆਂ। ਮੋਚੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਮੋਚੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਥੋਂ ਜੁੱਤੀਆਂ ਤੋਂ ਪਾਲਿਸ਼ ਕਰਾ ਲੈਣਗੇ ਮੈਨੂੰ ਮੋਚੀਆਂ ਦੇ, ਮੈਥੋਂ ਜੁੱਤੀਆਂ ਤੇ ਪਾਲਿਸ਼ ਕਰਾ ਲੈਣਗੇ ਵੇ ਮੈਨੂੰ ਮੋਚੀਆਂ ਦੇ, ਮੈਨੂੰ ਮੋਚੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੋਚੀਆਂ ਦੇ ਘਰ ਨਾ ਵਿਆਹੀਂ ਮੇਰੇ ਤਰਖਾਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਤਰਖਾਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਉਹ ਮੈਨੂੰ ਲੱਕੜ, ਮੈਨੂੰ ਲੱਕੜ ਚੀਰਨ ਲਾ ਦੇਣਗੇ ਵੇ ਮੈਨੂੰ ਲੱਕੜ, ਮੈਨੂੰ ਲੱਕੜ ਚੀਰਨ ਲਾ ਦੇਣਗੇ ਵੇ ਮੈਨੂੰ ਲੱਕੜ। ਤਰਖਾਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਤਰਖਾਣਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਨੂੰ ਲੱਕੜ ਚੀਰਨ ਲਾ ਦੇਣਗੇ ਜੀ, ਮੈਨੂੰ ਲੱਕੜ, ਮੈਨੂੰ ਲੱਕੜ ਚੀਰਨ ਲਾ ਦੇਣਗੇ ਜੀ, ਮੈਨੂੰ ਲੱਕੜ, ਮੈਨੂੰ ਲੱਕੜ ਚੀਰਨ ਲਾ ਦੇਣਗੇ ਜੀ ਮੈਨੂੰ। ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਥੋਂ ਲੋਹੇ ਦੇ ਭਾਂਡੇ ਬਣਾਵਣਗੇ, ਮੈਥੋਂ ਲੋਹੇ ਦੇ, ਮੈਥੋਂ ਲੋਹੇ ਦੇ ਭਾਂਡੇ ਬਣਾਵਣਗੇ, ਮੈਥੋਂ ਲੋਹੇ ਦੇ, ਮੈਥੋਂ ਲੋਹੇ ਦੇ, ਮੈਥੋਂ ਲੋਹੇ ਦੇ ਭਾਂਡੇ ਬਣਾਵਣਗੇ, ਮੈਥੋਂ ਲੋਹੇ ਦੇ। ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਲੋਹਾਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਹਲਵਾਈ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਹਲਵਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਬਾਬਲ ਜੀ ਮਿਹਨਤ ਆ। ਹਲਵਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਮੈਥੋਂ ਰੋਜ਼ ਹੀ ਮਠਿਆਈਆਂ ਬਣਾਵਣਗੇ, ਮੈਥੋਂ ਰੋਜ਼ ਹੀ, ਮੈਥੋਂ ਰੋਜ਼ ਹੀ ਲੱਡੂ ਬਣਾਵਣਗੇ, ਮੈਥੋਂ ਰੋਜ਼ ਹੀ, ਮੈਥੋਂ ਰੋਜ਼ ਹੀ ਮਠਾਈਆਂ ਬਣਾਵਣਗੇ, ਮੈਥੋਂ ਰੋਜ਼ ਹੀ, ਮੈਥੋਂ ਰੋਜ਼ ਹੀ ਮਠਾਈਆਂ ਬਣਾਵਣਗੇ, ਮੈਥੋਂ ਰੋਜ਼ ਹੀ। ਹਲਵਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਹਲਵਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਨਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਨਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਨੂੰ ਰੋਜ਼ ਨੇਂਦੇ ਦੇਣ ਲਈ ਭੇਜਣਗੇ, ਰੋਜ਼ ਨੇਂਦੇ, ਰੋਜ਼ ਨੇਂਦੇ ਦੇਣ ਲਈ ਭੇਜਣਗੇ ਵੇ ਰੋਜ਼ ਨੇਂਦੇ, ਰੋਜ਼ ਨੇਂਦੇ ਦੇਣ ਲਈ ਭੇਜਣਗੇ, ਰੋਜ਼ ਨੇਂਦੇ, ਰੋਜ਼ ਨੇਂਦੇ ਦੇਣ ਲਈ ਭੇਜਣਗੇ, ਰੋਜ਼ ਨੇਂਦੇ, ਰੋਜ਼ ਨੇਂਦੇ ਦੇਣ ਲਈ ਭੇਜਣਗੇ ਵੇ ਰੋਜ਼ ਨੇਂਦੇ। ਨਾਈਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਆ ਨਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਨਾਈਆਂ ਦੇ, ਮੈਂ ਕਿਹਾ ਨਾਈਆਂ ਦੇ, ਮੈਂ ਕਿਹਾ ਨਾਈਆਂ ਦੇ, ਮੈਂ ਕਿਹਾ ਨਾਈਆਂ ਦੇ ਘਰ ਨਾ ਮੈਂ ਕਿਹਾ ਨਾਈਆਂ ਦੇ ਘਰ ਨਾ, ਮੈਂ ਕਿਹਾ ਨਾਈਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਅੰਗਰੇਜ਼ਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਅੰਗਰੇਜ਼ਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। I love you, love you, ਆਹਾ, ਓਏ I love you, love you, ਝਾੜਨਗੇ I love you, I love you, love you, ਝਾੜਨਗੇ I love you, love you. ਅੰਗਰੇਜ਼ਾਂ ਦੇ, ਅੰਗਰੇਜ਼ਾਂ ਦੇ, ਅੰਗਰੇਜ਼ਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਅੰਗਰੇਜ਼ੀ ਸਿਰ ਦੇ ਉੱਤੇ ਉਹ ਨਿਕਲ ਜਾਣੀ ਆ। ਘੁਮਿਆਰਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਘੁਮਿਆਰਾਂ ਦੇ, ਘੁਮਿਆਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਉਹ ਕੱਚੀ ਮਿੱਟੀਆਂ ਤੋਂ, ਕੱਚੀ ਮਿੱਟੀਆਂ ਤੋਂ ਭਾਂਡੇ ਬਣਾਵਣਗੇ, ਕੱਚੀ ਮਿੱਟੀਆਂ ਤੋਂ, ਕੱਚੀ ਮਿੱਟੀਆਂ ਤੋਂ ਭਾਂਡੇ ਬਣਾਵਣਗੇ, ਕੱਚੀ ਮਿੱਟੀ ਤੋਂ, ਕੱਚੀ ਮਿੱਟੀ ਤੋਂ, ਕੱਚੀ ਮਿੱਟੀ ਤੋਂ ਭਾਂਡੇ ਬਣਾਵਣਗੇ। ਬਾਬਲਾ, ਬਾਬਲਾ, ਘੁਮਿਆਰਾਂ ਦੇ, ਘੁਮਿਆਰਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਂ ਕਿਹਾ ਛੀਂਬਿਆਂ ਦੇ, ਉਹ ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਨੂੰ ਝੱਗੇ ਚੁੰਨੀਆਂ ਸਿਲਣ ਲਈ ਲਾ ਲੈਣਗੇ, ਮੈਥੋਂ ਝੱਗੇ, ਮੈਥੋਂ ਝੱਗੇ ਚੁੰਨੀਆਂ ਸਲਾਵਣਗੇ, ਮੈਥੋਂ ਝੱਗੇ, ਮੈਥੋਂ ਝੱਗੇ ਚੁੰਨੀਆਂ ਸਲਾਵਣਗੇ, ਮੈਥੋਂ ਝੱਗੇ, ਮੈਥੋਂ ਝੱਗੇ ਚੁੰਨੀਆਂ ਸਲਾਵਣਗੇ, ਮੈਥੋਂ ਝੱਗੇ। ਉਹ ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਂ ਕਿਹਾ ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਛੀਂਬਿਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਝਿਉਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਝਿਉਰਾਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਨੂੰ ਆਟਾ, ਮੈਨੂੰ ਆਟਾ ਗੁੰਨਣ ਲਈ ਲਾ ਦੇਣਗੇ, ਮੈਨੂੰ ਆਟਾ, ਮੈਨੂੰ ਆਟਾ, ਮੈਨੂੰ ਆਟਾ ਗੁੰਨਣ ਤੇ ਲਾ ਦੇਣਗੇ ਵੇ ਮੈਨੂੰ ਆਟਾ, ਮੈਨੂੰ ਆਟਾ ਗੁੰਨਣ ਤੇ ਲਾ ਦੇਣ ਮੈਨੂੰ ਆਟਾ। ਓਏ ਝੀਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਂ ਕਿਹਾ ਝੀਰਾਂ ਦੇ, ਮੈਂ ਕਿਹਾ ਝੀਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬ। ਸਾਂਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਂ ਕਿਹਾ ਸਾਂਸੀਆਂ ਦੇ, ਸਾਂਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਨੂੰ ਸਾਂਸੀਆਂ ਦੇ, ਸਾਂਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮੈਨੂੰ ਬਾਜੀਆਂ, ਉਹ ਮੈਨੂੰ ਬਾਜੀਆਂ, ਮੈਨੂੰ ਬਾਜੀਆਂ ਪਾਉਣ ਤੇ ਲਾ ਦੇਣਗੇ ਵੇ ਮੈਨੂੰ ਬਾਜੀਆਂ, ਮੈਨੂੰ ਬਾਜੀਆਂ ਪਾਉਣ ਤੇ ਲਾ ਦੇਣਗੇ ਮੈਨੂੰ ਬਾਜੀਆਂ। ਮੈਨੂੰ ਰੱਸੀਆਂ ਤੇ ਚੱਲਣ ਉਹ ਲਾ ਦੇਣਗੇ, ਮੈਨੂੰ ਰੱਸੀਆਂ, ਮੈਨੂੰ ਰੱਸੀਆਂ ਤੇ ਚੱਲਣੋਂ ਲਾ ਦੇਣਗੇ ਵੇ ਮੈਨੂੰ ਬਾਜੀਆਂ, ਮੈਨੂੰ ਰੱਸੀਆਂ, ਮੈਨੂੰ ਰੱਸੀਆਂ ਚੱਲਣ ਤੇ, ਮੈਨੂੰ ਰੱਸੀਆਂ ਦੇ ਉੱਤੇ ਚਲਾ ਦੇਣਗੇ ਮੈਨੂੰ ਬਾਜੀਆਂ, ਮੈਨੂੰ ਬਾਜੀਆਂ ਪਾਉਣ ਤੇ ਮੈਨੂੰ ਬਾਜੀਆਂ ਪਾਉਣ ਤੇ ਲਾ ਦੇਣਗੇ ਵੇ ਮੈਨੂੰ ਬਾਜੀਆਂ। ਸਾਂਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਸਾਂਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਸਿਖਾ ਦੇਣਗੇ ਮੈਨੂੰ ਨੱਚਣ ਗਾਉਣ ਤੇ, ਨੱਚਣ ਗਾਉਣ ਤੇ ਲਾ ਦੇਣਗੇ ਮੈਨੂੰ ਨੱਚਣ, ਮੈਨੂੰ ਨੱਚਣ ਗਾਉਣ ਤੇ, ਮੈਨੂੰ ਨੱਚਣ ਗਾਉਣ ਤੇ ਲਾ ਦੇਣਗੇ ਮੈਨੂੰ ਨੱਚਣ ਗਾਉਣ ਤੇ। ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਮਰਾਸੀਆਂ ਦੇ, ਮਰਾਸੀਆਂ ਦੇ, ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਨੱਚਣ ਗਾਉਣ ਤੇ ਲਾ ਦੇਣਗੇ। ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਨੱਚਣ ਗਾਉਣ ਤੇ, ਮੈਨੂੰ ਨੱਚਣ ਗਾਉਣ ਤੇ ਲਾ ਦੇਣਗੇ, ਮੈਨੂੰ ਨੱਚਣ ਗਾਉਣ ਤੇ। ਮਰਾਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਮਰਾਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮਰਾਸੀਆਂ ਦੇ, ਮਰਾਸੀਆਂ ਦੇ ਮੈਨੂੰ ਨੱਚਣ ਗਾਉਣ ਤੇ ਲਾ ਦੇਣਗੇ। ਮਰਾਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ, ਮਰਾਸੀਆਂ ਦੇ ਘਰ ਨਾ ਵਿਆਹੀਂ ਮੈਨੂੰ ਬਾਬਲਾ। ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਨੱਚਣਾ ਗਾਉਣ ਤੇ, ਮੈਨੂੰ ਨੱਚਣਾ ਗਾਉਣ ਤੇ, ਮੈਨੂੰ ਨੱਚਣ ਗਾਉਣ ਤੇ ਲਾ ਦੇਣਗੇ, ਮੈਨੂੰ ਨੱਚਣ ਗਾਉਣ ਤੇ। ਮਰਾਸੀਆਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੇਰੀ ਮਿੰਨਤ ਏ, ਮੇਰੀ ਮਿੰਨਤ ਏ, ਨਾ ਵਿਆਹੀਂ, ਨਾ ਵਿਆਹੀਂ। ਓਏ ਬਾਜੀਗਰਾਂ ਦੇ ਨਾ ਵਿਆਹੀਂ ਮੇਰੇ ਬਾਬਲਾ, ਬਾਜੀਗਰਾਂ ਦੇ ਨਾ ਵਿਆਹੀਂ ਮੇਰੇ ਬਾਬਲਾ। ਪਾਟੀ ਜਿਹੀ ਘੱਗਰੀ ਪਵਾ ਦੇਣਗੇ ਮੈਨੂੰ ਸੂਈਆਂ, ਮੈਨੂੰ ਸੂਈਆਂ ਵੇਚਣ ਲਾ ਦੇਣਗੇ ਜੀ ਮੈਨੂੰ ਸੂਈਆਂ, ਮੈਨੂੰ ਸੂਈਆਂ ਵੇਚਣ, ਮੈਨੂੰ ਸੂਈਆਂ ਵੇਚਣ ਲਾ ਦੇਣਗੇ ਜੀ ਮੈਨੂੰ ਸੂਈਆਂ, ਮੈਨੂੰ ਸੂਈਆਂ ਵੇਚਣ ਲਾ ਦੇਣਗੇ ਜੀ ਮੈਨੂੰ ਸੂਈਆਂ। ਵੇ ਗੁੱਜਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਆਏ ਗੁੱਜਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਮੈਂ ਕਿਹਾ ਗੁੱਜਰਾਂ ਦੇ, ਆਏ ਗੁੱਜਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਮੈਨੂੰ ਦੁੱਧ ਵੇਚਣ ਲਈ, ਮੈਨੂੰ ਦੁੱਧ ਵੇਚਣ ਲਈ ਲਾ ਦੇਣਗੇ, ਮੈਨੂੰ ਦੁੱਧ ਵੇਚਣ ਲਈ, ਮੈਨੂੰ ਦੁੱਧ ਵੇਚਣ ਲਈ ਲਾ ਦੇਣਗੇ, ਮੈਨੂੰ ਦੁੱਧ ਵੇਚਣ ਲਈ, ਮੈਨੂੰ ਦੁੱਧ ਵੇਚਣ ਲਈ ਲਾ ਦੇਣਗੇ, ਮੈਨੂੰ ਦੁੱਧ ਵੇਚਣ ਲਈ। ਹਾਏ ਗੁੱਜਰਾਂ ਦੇ, ਹਾਏ ਗੁੱਜਰਾਂ ਦੇ, ਹਾਏ ਗੁੱਜਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ, ਗੁੱਜਰਾਂ ਦੇ ਘਰ ਨਾ ਵਿਆਹੀਂ ਮੇਰੇ ਬਾਬਲਾ। ਡਰਾਈਵਰਾਂ ਦੇ ਘਰ ਤੂੰ ਵਿਆਹੀਂ ਮੇਰੇ ਬਾਬਲਾ, ਡਰਾਈਵਰਾਂ ਦੇ ਘਰ ਤੂੰ ਵਿਆਹੀਂ ਮੈਨੂੰ ਬਾਬਲਾ, ਡਰਾਈਵਰਾਂ ਦੇ ਘਰ ਵੀ ਵਿਆਹੀਂ ਮੈਨੂੰ ਬਾਬਲਾ। ਅੱਜ ਜਦੋਂ ਟਰੱਕ ਤੋਂ ਵਾਪਸ ਆਉਣਗੇ ਨਾ ਮੁੱਛਾਂ ਨੂੰ ਵੱਟ ਚੜ੍ਹ ਕੇ ਘਰ, ਤੇ ਮੈਨੂੰ ਕੀ ਕਹਿਣਗੇ? ਭਾਗਵਾਨੇ ਨੀ ਮੇਰੀਏ ਕਿੱਥੇ ਆ, ਨੀ ਭਾਗਵਾਨੇ ਨੀ ਰੋਟੀ ਤਾਂ ਲਿਆ ਖਾ ਲਈਏ, ਨੀ ਮੈਨੂੰ ਭਾਗਵਾਨੇ ਕਹਿ ਕੇ ਬੁਲਾਵਣਗੇ, ਭਾਗਵਾਨੇ, ਭਾਗਵਾਨੇ ਕਹਿ ਕੇ ਬੁਲਾਵਣਗੇ, ਭਾਗਵਾਨੇ, ਭਾਗਵਾਨੇ ਕਹਿ ਕੇ ਬੁਲਾਵਣਗੇ, ਨੀ ਭਾਗਵਾਨੇ, ਭਾਗਵਾਨੇ ਕਹਿ ਕੇ ਬੁਲਾਵਣਗੇ, ਨੀ ਭਾਗਵਾਨੇ। ਡਰਾਈਵਰਾਂ ਦੇ ਘਰ ਵੇ ਵਿਆਹੀਂ ਮੈਨੂੰ ਬਾਬਲਾ, ਡਰਾਈਵਰਾਂ ਦੇ ਘਰ ਵੇ ਵਿਆਹੀਂ ਮੈਨੂੰ ਬਾਬਲਾ। ਸੋਹਣੀ ਜੱਟੀਏ, ਸੋਹਣੀਏ ਜੱਟੀਏ, ਸੋਹਣੀ ਜੱਟੀ ਕਹਿ ਕੇ ਬੁਲਾਵਣਗੇ ਮੈਨੂੰ, ਸੋਹਣੀ ਜੱਟੀ। ਡਰਾਈਵਰਾਂ ਦੇ, ਡਰਾਈਵਰਾਂ ਦੇ, ਡਰਾਈਵਰਾਂ ਦੇ ਘਰ ਤੂੰ ਵਿਆਹੀਂ ਮੇਰੇ ਬਾਬਲਾ, ਡਰਾਈਵਰਾਂ ਦੇ ਘਰ ਤੂੰ।